ਜਦੋਂ ਮੋਹਾਲੀ ਸ਼ਹਿਰ ਬਸਣਾ ਸ਼ੁਰੂ ਹੋਇਆ, ਵੱਡੀ ਵੱਡੀ ਬਿਲਡਿੰਗਾਂ ਬਣਨੀਆਂ ਸ਼ੁਰੂ ਹੋਈਆਂ, ਤਾਂ ਕਾਫੀ ਪਿੰਡਾਂ ਦੀ ਜ਼ਮੀਨਾਂ ਗਮਾਡਾ ਵੱਲੋਂ ਐਕਵਾਇਰ ਕੀਤੀਆਂ ਗਈਆਂ ਸੀ ਤੇ ਗਮਾਡਾ ਵੱਲੋਂ ਕਿਸਾਨਾਂ ਨੂੰ ਵਾਅਦਾ ਕੀਤਾ ਗਿਆ ਸੀ ਕਿ ਇੱਕ ਇੱਕ ਰੁਪਈਆ ਦਾ ਮੁਆਵਜ਼ਾ ਤੁਹਾਨੂੰ ਤੁਹਾਡੀ ਜ਼ਮੀਨ ਦਾ ਦਿੱਤਾ ਜਾਵੇਗਾ। ਪਰ ਕਿਸਾਨਾਂ ਨੇ ਉਸ ਵਾਅਦੇ ਤਹਿਤ ਆਪਣੀ ਜ਼ਮੀਨਾਂ ਗਮਾਡਾ ਨੂੰ ਦਿੱਤੀਆਂ, ਪਰ ਕਈ ਪਿੰਡਾਂ ਦੇ ਵਿੱਚ ਗਮਾਡਾ ਵੱਲੋਂ ਉਹਨਾਂ ਜ਼ਮੀਨਾਂ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲੋਕਾਂ ਵੱਲੋਂ ਕਾਫੀ ਰੋਸ ਪ੍ਰਦਰਸ਼ਨ ਵੀ ਕੀਤੇ ਗਏ। ਇਸ ਨੂੰ ਲੈ ਕੇ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਹਾਲੀ ਦੇ ਪਿੰਡ ਭਾਗੋ ਮਾਜਰਾ, ਜਿੱਥੇ ਕਿ ਪਿੰਡ ਭਾਗੋ ਮਾਜਰਾ ਦੀਆਂ 46 ਕਨਾਲ ਜ਼ਮੀਨ ਜੋ ਕਿ ਗਮਾਡਾ ਵੱਲੋਂ ਐਕਵਾਇਰ ਕੀਤੀ ਗਈਆਂ ਸੀ, ਜਿਸ ਦੇ ਵਿੱਚ 3 ਕਰੋੜ 98 ਲੱਖ ਰੁਪਏ ਦੀ ਜੋ ਰਕਮ ਸੀ, ਉਹ ਮੁਆਵਜ਼ੇ ਦੀ ਗਮਾਡਾ ਵੱਲੋਂ ਨਹੀਂ ਦਿੱਤੀ ਗਈ, ਜਿਸ ਤੋਂ ਬਾਅਦ ਜਾ ਕੇ ਲੋਕਾਂ ਵੱਲੋਂ ਰੋਸ ਵੀ ਕੀਤਾ ਗਿਆ, ਪਰ ਦੱਸਿਆ ਗਮਾਡਾ ਦੇ ਕੰਨਾਂ ਤੱਕ ਜੂੰ ਨਹੀਂ ਸਰਕੀ। ਉਸ ਤੋਂ ਬਾਅਦ ਪਿੰਡ ਦੇ ਲੋਕਾਂ ਨੇ, ਕਿਸਾਨਾਂ ਨੇ ਇਸ ਚੀਜ਼ ਦਾ ਫੈਸਲਾ ਲੈਣ ਲਈ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾਇਆ, ਜਿਸ ਤੋਂ ਬਾਅਦ 2013 ਤੋਂ ਬਾਅਦ 2016 ਦੇ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਆ ਗਿਆ। ਤੇ ਨਾਲ ਦੀ ਨਾਲ ਇਹ ਵੀ ਦੱਸ ਦਿੰਦੇ ਆ, ਫਿਰ ਉਸ ਤੋਂ ਬਾਅਦ ਵੀ ਗਮਾਡਾ ਨੇ ਇਹ ਰਕਮ ਅਦਾ ਨਹੀਂ ਕੀਤੀ, ਜਿਸ ਤੋਂ ਬਾਅਦ ਜਾ ਕੇ ਆਖਿਰ ਫਿਰ ਕਿਸਾਨਾਂ ਨੂੰ ਹੁਣ ਮਾਨਯੋਗ ਅਦਾਲਤ ਮੋਹਾਲੀ ਦੇ ਵਿੱਚ ਕੇਸ ਪਾਉਣਾ ਪਿਆ, ਜਿਸ ਤੋਂ ਬਾਅਦ ਜਾ ਕੇ ਪਿਛਲੀ ਜਿਹੜੀ ਕੇਸ ਦੀ ਕਾਪੀ ਸੀ ਨਾਲ ਲਗਾਈ ਗਈ, ਜਿਸ ਤੋਂ ਬਾਅਦ ਜਾ ਕੇ ਵੱਡਾ ਫੈਸਲਾ ਮਾਨਯੋਗ ਅਦਾਲਤ ਮੋਹਾਲੀ ਸੁਣਾਇਆ, ਜਿੱਥੇ ਕਿ ਅੱਜ ਗਮਾਡਾ ਦੇ ਕੁਰਸੀਆਂ ਸਮੇਤ ਤੇ ਹੋਰ ਵੀ ਫਰਨੀਚਰ ਸਮੇਤ ਬਿਲਡਿੰਗ ਨੂੰ ਅਟੈਚ ਕਰਨ ਦੇ ਹੁਕਮ ਦੇ ਦਿੱਤੇ ਨੇ। ਇਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਮਾਨਯੋਗ ਅਦਾਲਤ ਨੇ ਇੱਕ ਹੱਕ ਸੱਚ ਦਾ ਫੈਸਲਾ ਸੁਣਾਇਆ, ਜਿਸ ਤੋਂ ਬਾਅਦ ਜਾ ਕੇ ਕਿਸਾਨ ਢੋਲ ਨਗਾਰਿਆਂ ਦੇ ਨਾਲ ਦੇਖੋ ਕਿ ਗਮਾਡਾ ਦਫ਼ਤਰ ਪਹੁੰਚੇ ਨੇ, ਕਿਉਂਕਿ ਉਹ ਪ੍ਰਾਪਰਟੀ ਅਟੈਚ ਕਰਨੀ ਸੀ। ਇਸ ਨੂੰ ਲੈ ਕੇ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ। ਇਸ ਮੌਕੇ ਪਿੰਡ ਦੇ ਕਿਸਾਨਾਂ, ਪਿੰਡ ਦੀ ਪੰਚਾਇਤ ਵੱਲੋਂ ਕੀ ਕਿਹਾ ਗਿਆ, ਪਹਿਲਾਂ ਤੁਸੀਂ ਉਹ ਵੀ ਸੁਣ ਲਓ। ਕੱਟ।
ਇਹਨਾਂ ਦੇ ਦੇਖੋ ਤੁਸੀਂ ਵੀ ਇੰਨੇ ਚਿਰ ਤੋਂ ਪੈਸੇ ਹੁਣ ਰੁਕੇ ਹੋਏ ਨੇ, ਹਨਾ ਜੀ, ਇਹ ਕੇਸ ਪਾ ਕੇ ਲੜ ਕੇ ਲੈ ਰਹੇ ਨੇ ਤੇ ਉੱਪਰੋਂ ਹੋਰ ਪੰਚਾਇਤਾਂ ਦੀਆਂ ਜ਼ਮੀਨਾਂ ਜਿਹੜੀਆਂ ਐਕਵਾਇਰ ਕਰਨ ਦੀ ਜਿਹੜੀ ਤਿਆਰੀ ਚੱਲ ਰਹੀ ਹੈ, ਲੁਕਵੇਂ ਜਿਹੜੀ ਹੈ, ਪਿੱਛੇ ਬਹੁਤ ਜ਼ਿਆਦਾ ਵਿਵਾਦ ਵੀ ਉੱਠਿਆ।
ਸਰਕਾਰ ਕੋਲ ਪੈਸਾ ਤਾਂ ਹੈ ਨਹੀਂ, ਹੋਰ ਜ਼ਮੀਨਾਂ ਐਕਵਾਇਰ ਕਰਨੇ ਨੂੰ ਫਿਰਦੀ ਆ, ਉਹ ਕੋਈ ਨਹੀਂ ਦੇ ਸਕਦਾ, ਕਿਉਂਕਿ ਆ ਭਾਗੋ ਮਾਜਰੇ ਦੀ ਜ਼ਮੀਨ ਦੇ ਪੈਸੇ ਆ। ਅੱਜ ਸਾਡੀ ਸਾਰਾ ਮੋਹਤਬਰ ਬੰਦੇ, ਪੂਰਾ ਭਾਗੋ ਮਾਜਰਾ ਉਰੇ ਆਇਆ, ਉਹ ਅਟੈਚ ਕਰਤਾ ਹੈ ਇਹਦੇ ਨਾਲ, ਕਿਉਂਕਿ ਸਾਡੀ ਪੈਸੇ ਨਹੀਂ ਦਿੱਤੇ ਜਾ ਰਹੇ ਨਾ ਤਾਂ ਕਰਕੇ ਅਟੈਚ ਹੋਇਆ। ਹੋਰ ਜ਼ਮੀਨ ਐਕਵਾਇਰ ਕਰਕੇ ਕੀ ਕਰੂੰਗੇ ਇਹ? ਉਹਦੇ ਤਾਂ ਪੈਸੇ ਕਿੱਥੇ ਦੇ ਦੂੰਗੇ ਇਹ?
ਨਹੀਂ, ਨਹੀਂ।
ਪਹਿਲਾਂ 6500 ਕਿੱਲਾ ਇਹਨਾਂ ਨੇ ਕਰਨਾ ਸੀ, ਉਹ ਵੀ ਅਕਾਲੀ ਦਲ ਨੇ ਵੱਡਾ ਸੰਘਰਸ਼ ਕਰਕੇ ਇਹ ਉਹ ਕਰਵਾਇਆ ਵਾਪਸ।
ਚਾਹੀਦਾ।
ਕੀ ਕਹਿਣਾ ਚਾਹੁੰਦੇ?
ਬਸ ਪ੍ਰਾਪਰਟੀ ਅਟੈਚ ਕਰਨ ਆਏ ਸੀ, ਆਰਡਰ ਕੀਤਾ ਸੀ, ਕੱਲ੍ਹ ਨੂੰ ਫਿਰ ਤਰੀਕ ਹੈ ਜੀ, ਤੇ ਪ੍ਰਾਪਰਟੀ ਅਟੈਚ ਕਰਾ ਕੇ।
ਕਿੰਨੀ ਦੇਰ ਹੋ ਗਈ ਕੇਸ ਚੱਲਦਾ?
ਇਹ 2013 ਦਾ ਕੇਸ ਚੱਲ ਰਿਹਾ ਜੀ।
ਹਾਂ।
ਕਿੰਨਾ ਕੁ ਰਸਤੇ ਦਾ ਸੀਗਾ ਕਿ ਜ਼ਮੀਨ ਐਕਵਾਇਰ ਸੀ?
ਰਸਤੇ ਦਾ ਜੀ, ਰਸਤੇ ਦਾ।
ਟੋਟਲ ਦੱਸੋ, ਇਹਦੀ ਬੈਕਗ੍ਰਾਉਂਡ ਦੱਸੋ ਵੀ ਤੁਸੀਂ ਇਹ ਕਦੋਂ ਕੇਸ ਪਾਇਆ ਤੇ ਕਦੋਂ ਫੈਸਲਾ ਹੋਇਆ ਤੇ ਕਿੰਨੇ ਪੈਸੇ?
13 ਚ, 2013 ਚ ਕੇਸ ਪਾਏ, 2016 ਦਾ ਆਰਡਰ ਹੋਇਆ ਜੀ। 3 ਕਰੋੜ 98 ਲੱਖ ਰੁਪਈਆ ਜੀ ਬਣਦੇ ਸਾਡਾ।
ਇਹ ਮਤਲਬ ਹੁਣ ਵਿਆਜ ਸਮੇਤ ਤਾਂ
ਹਾਂਜੀ, ਵਿਆਜ ਨਹੀਂ, ਵਿਆਜ ਤੋਂ ਬਿਨਾਂ ਜੀ, ਵਿਆਜ ਤੋਂ ਬਿਨਾਂ।
ਮਤਲਬ ਇਹਦੇ ਵਿੱਚ ਵਿਆਜ ਹੋਰ ਲੱਗੂ?
ਹਾਂਜੀ, ਵਿਆਜ ਹੋ 15%, 18% ਲੱਗਣਾ ਹੋਰ।
ਕਿੰਨੀ ਕਾ ਪੁੱਤਰ ਟੋਟਲ ਪੇਮੈਂਟ ਬਣਦੀ ਕਿੰਨੀ?
7 ਕਰੋੜ ਰੁਪਈਆ ਕਹਿ ਰਹੇ ਮੈਕਸਿਮਮ ਬਣਦੇ।
ਚਲੋ।
ਮੇਰਾ ਨਾਮ ਹੈ ਸੁਰਮੁਖ ਸਿੰਘ, ਪਿੰਡ ਭਾਗੋ ਮਾਜਰਾ, ਤਹਿਸੀਲ ਤੇ ਜ਼ਿਲ੍ਹਾ ਮੋਹਾਲੀ।
ਹਾਂਜੀ।
ਸਾਡੀ ਜ਼ਮੀਨ 2011 ਚ ਪੁੱਡੇ ਨੇ ਐਕਵਾਇਰ ਕੀਤੀ ਸੀ। 2016 ਚ ਸਾਡੇ ਆਰਡਰ ਹੋ ਗਏ ਸੀ ਪੈਸੇ ਮਿਲਣ ਦੇ। ਹੁਣ ਤੱਕ ਫਿਰ ਇਹਨਾਂ ਨੇ ਭਰੇ ਨਹੀਂ ਪੈਸੇ। ਫਿਰ ਕੋਰਟ ਮਾ ਕੇਸ ਚੱਲਿਆ, ਚਲੀ ਗਿਆ। ਫਿਰ ਵੀ ਕੋਰਟ ਨੇ ਆਪਣਾ ਇਹਨਾਂ ਨੂੰ ਅਟੈਚ ਕਰਦੀ ਪ੍ਰਾਪਰਟੀ। ਫਿਰ ਅੱਜ ਉਹਦੀ ਅਟੈਚਿੰਗ ਵਾਸਤੇ ਆਏ ਵੀ ਹੈ ਵੀ ਇਹਨਾਂ ਨੇ।
ਕਿੰਨੇ ਪੈਸੇ ਸੀ ਤੁਹਾਡੇ ਟੋਟਲ ਤੇ ਕੀ ਕੀ ਪ੍ਰਾਪਰਟੀ ਅਟੈਚ ਕਰੀ ਹੈ?
3 ਕਰੋੜ 98 ਲੱਖ ਰੁਪਈਏ ਦੇ ਆਪਣਾ ਤੇਰਾ ਕੁਰਸੀਆਂ, ਪੱਖੇ, ਟੇਬਲ, ਏਸੀ, ਕੂਲਰ, ਬਿਲਡਿੰਗ, ਇਹ ਅਟੈਚ ਐਲਏਸੀ ਡਿਪਾਰਟਮੈਂਟ ਅਟੈਚ ਕਰੀਏ ਸਾਰੇ।
ਜਿਹੜੀ
ਪਰ ਗਮਾਡਾ ਕਹਿੰਦਾ ਸਾਡੇ ਤਾਂ ਇਹਦੇ ਵਿੱਚ ਰੋਲ ਹੀ ਯੂਨੀਟੈਕ ਜਿਹੜੀ ਪ੍ਰਾਈਵੇਟ ਕੰਪਨੀ ਜਿਹੜੀ ਐਕਵਾਇਰ ਕੀਤੀ ਸੀ, ਉਹਨਾਂ ਦੇ ਪੈਸੇ ਜਿਹੜੇ ਉਹਨਾਂ ਵੱਲੇ ਨੇ।
ਨਹੀਂ, ਉਹਨਾਂ ਸਾਡੀ ਪ੍ਰਾਪਰਟੀ ਉਹ ਇਹਨਾਂ ਨੇ ਐਕਵਾਇਰ ਕਰੀ ਹੈ ਨਾ, ਇਹਨਾਂ ਨੇ ਪੁੱਡੇ ਨੇ ਐਕਵਾਇਰ, ਹਮੇ ਤਾਂ ਇਹਨਾਂ ਤੇ ਹੀ ਮੰਗਣੇ ਜਿਹੜੇ ਨੇ ਕਰੀਏ ਐਕਵਾਇਰ, ਅਸੀਂ ਉਹਨਾਂ ਤੇ ਕਿਉਂ ਮੰਗੀਏ?
ਮਤਲਬ ਪਾਰਟੀ ਨੂੰ ਬਣਾਇਆ ਸੀ?
ਹਾਂ, ਪਾਰਟੀ ਇਹਨਾਂ ਨੇ ਐਕਵਾਇਰ ਕਰਕੇ ਦਈ ਹੈ ਨਾ।
ਠੀਕ ਆ।
ਪੁੱਡੇ ਉਹਨਾਂ ਨੂੰ, ਕੰਪਨੀ ਨੂੰ ਇਹਨਾਂ ਨੇ ਐਕਵਾਇਰ ਕਰਕੇ ਦਈ ਆ, ਅਸੀਂ ਨਾ ਇਹਨਾਂ ਤੇ ਲੈਣੇ ਆ ਨਾ ਪੈਸੇ।
ਇਹਦੀ ਅਗਲੀ ਤਰੀਕ ਕਦ ਹੈ?
ਇਹ ਆਪਣੀ 3 ਤਰੀਕ ਹੈ, 3/9।
ਠੀਕ ਹੈ।
ਠੀਕ ਹੈ। ਮੇਰਾ ਨਾਮ ਹੈ ਸੁਰਮੁਖ ਸਿੰਘ, ਪਿੰਡ ਭਾਗੋ ਮਾਜਰਾ, ਤਹਿਸੀਲ ਤੇ ਜ਼ਿਲ੍ਹਾ ਮੋਹਾਲੀ।
ਹਾਂਜੀ।
ਸਾਡੀ ਜ਼ਮੀਨ 2011 ਚ ਪੁੱਡੇ ਨੇ ਐਕਵਾਇਰ ਕੀਤੀ ਸੀ। 2016 ਚ ਸਾਡੇ ਆਰਡਰ ਹੋ ਗਏ ਸੀ ਪੈਸੇ ਮਿਲਣ ਦੇ। ਹੁਣ ਤੱਕ ਫਿਰ ਇਹਨਾਂ ਨੇ ਭਰੇ ਨਹੀਂ ਪੈਸੇ। ਫਿਰ ਕੋਰਟ ਮਾ ਕੇਸ ਚੱਲਿਆ, ਚਲੀ ਗਿਆ। ਫਿਰ ਵੀ ਕੋਰਟ ਨੇ ਆਪਣਾ ਇਹਨਾਂ ਨੂੰ ਅਟੈਚ ਕਰਦੀ ਪ੍ਰਾਪਰਟੀ। ਫਿਰ ਅੱਜ ਉਹਦੀ ਅਟੈਚਿੰਗ ਵਾਸਤੇ ਆਏ ਵੀ ਹੈ ਵੀ ਇਹਨਾਂ ਨੇ।
ਕਿੰਨੇ ਪੈਸੇ ਸੀ ਤੁਹਾਡੇ ਟੋਟਲ ਤੇ ਕੀ ਕੀ ਪ੍ਰਾਪਰਟੀ ਅਟੈਚ ਕਰੀ ਹੈ?
3 ਕਰੋੜ 98 ਲੱਖ ਰੁਪਈਏ ਦੇ ਆਪਣਾ ਤੇਰਾ ਕੁਰਸੀਆਂ, ਪੱਖੇ, ਟੇਬਲ, ਏਸੀ, ਕੂਲਰ, ਬਿਲਡਿੰਗ, ਇਹ ਅਟੈਚ ਐਲਏਸੀ ਡਿਪਾਰਟਮੈਂਟ ਅਟੈਚ ਕਰੀਏ ਸਾਰੇ।
ਪਰ ਗਮਾਡਾ ਕਹਿੰਦਾ ਸਾਡੇ ਤਾਂ ਇਹਦੇ ਵਿੱਚ ਰੋਲ ਹੀ ਯੂਨੀਟੈਕ ਜਿਹੜੀ ਪ੍ਰਾਈਵੇਟ ਕੰਪਨੀ ਜਿਹੜੀ ਐਕਵਾਇਰ ਕੀਤੀ ਸੀ, ਉਹਨਾਂ ਦੇ ਪੈਸੇ ਜਿਹੜੇ ਉਹਨਾਂ ਵੱਲੇ ਨੇ।
ਨਹੀਂ, ਉਹਨਾਂ ਸਾਡੀ ਪ੍ਰਾਪਰਟੀ ਉਹ ਇਹਨਾਂ ਨੇ ਐਕਵਾਇਰ ਕਰੀ ਹੈ ਨਾ, ਇਹਨਾਂ ਨੇ ਪੁੱਡੇ ਨੇ ਐਕਵਾਇਰ, ਹਮੇ ਤਾਂ ਇਹਨਾਂ ਤੇ ਹੀ ਮੰਗਣੇ ਜਿਹੜੇ ਨੇ ਕਰੀਏ ਐਕਵਾਇਰ, ਅਸੀਂ ਉਹਨਾਂ ਤੇ ਕਿਉਂ ਮੰਗੀਏ?
ਮਤਲਬ ਪਾਰਟੀ ਨੂੰ ਬਣਾਇਆ ਸੀ?
ਹਾਂ, ਪਾਰਟੀ ਇਹਨਾਂ ਨੇ ਐਕਵਾਇਰ ਕਰਕੇ ਦਈ ਹੈ ਨਾ।
ਠੀਕ ਆ।
ਪੁੱਡੇ ਉਹਨਾਂ ਨੂੰ, ਕੰਪਨੀ ਨੂੰ ਇਹਨਾਂ ਨੇ ਐਕਵਾਇਰ ਕਰਕੇ ਦਈ ਆ, ਅਸੀਂ ਨਾ ਇਹਨਾਂ ਤੇ ਲੈਣੇ ਆ ਨਾ ਪੈਸੇ।
ਇਹਦੀ ਅਗਲੀ ਤਰੀਕ ਕਦ ਹੈ?
ਇਹ ਆਪਣੀ 3 ਤਰੀਕ ਹੈ, 3/9।
ਠੀਕ ਆ।
ਠੀਕ ਹੈ। ਇਹ ਤੋਂ ਹਟ ਕੇ ਹੈ ਵੀ ਇਹਨਾਂ ਦੇ ਦੇਖੋ ਤੁਸੀਂ ਵੀ ਇੰਨੇ ਚਿਰ ਤੋਂ ਪੈਸੇ ਹੁਣ ਰੁਕੇ ਹੋਏ ਨੇ, ਹਨਾ ਜੀ, ਇਹ ਕੇਸ ਪਾ ਕੇ ਲੜ ਕੇ ਲੈ ਰਹੇ ਨੇ ਤੇ ਉੱਪਰੋਂ ਹੋਰ ਪੰਚਾਇਤਾਂ ਦੀਆਂ ਜ਼ਮੀਨਾਂ ਜਿਹੜੀਆਂ ਐਕਵਾਇਰ ਕਰਨ ਦੀ ਜਿਹੜੀ ਤਿਆਰੀ ਚੱਲ ਰਹੀ ਹੈ, ਲੁਕਵੇਂ ਜਿਹੜੀ ਹੈ, ਪਿੱਛੇ ਬਹੁਤ ਜ਼ਿਆਦਾ ਵਿਵਾਦ ਵੀ ਉੱਠਿਆ।
ਸਰਕਾਰ ਕੋਲ ਪੈਸਾ ਤਾਂ ਹੈ ਨਹੀਂ, ਹੋਰ ਜ਼ਮੀਨਾਂ ਰਿਕੁਆਇਰ ਕਰਨੇ ਨੂੰ ਫਿਰਦੀ ਆ, ਉਹ ਕੋਈ ਨਹੀਂ ਦੇ ਸਕਦਾ, ਕਿਉਂਕਿ ਆਹ ਭਾਗੋ ਮਾਜਰੇ ਦੀ ਜ਼ਮੀਨ ਦੇ ਪੈਸੇ ਆ। ਅੱਜ ਸਾਡੀ ਸਾਰਾ ਮੋਹਤਬਰ ਬੰਦੇ ਪੂਰਾ ਭਾਗੋ ਮਾਜਰਾ ਉਰੇ ਆਇਆ, ਉਹ ਅਟੈਚ ਕਰਤਾ ਹੈ ਇਹਦੇ ਨਾਲ, ਕਿਉਂਕਿ ਸਾਡੀ ਪੈਸੇ ਨਹੀਂ ਦਿੱਤੇ ਜਾ ਰਹੇ ਨਾ ਤਾਂ ਕਰਕੇ ਅਟੈਚ ਹੋਇਆ। ਹੋਰ ਜ਼ਮੀਨ ਅਕਵਾਇਰ ਕਰਕੇ ਕੀ ਕਰੂੰਗੇ ਇਹ? ਉਹਦੇ ਤਾਂ ਪੈਸੇ ਕਿੱਥੇ ਦੇ ਦੂੰਗੇ ਇਹ?
ਨਹੀਂ ਨਹੀਂ।
ਪਹਿਲਾਂ 6500 ਕਿੱਲਾ ਇਹਨਾਂ ਨੇ ਕਰਨਾ ਸੀ, ਉਹ ਵੀ ਅਕਾਲੀ ਦਲ ਨੇ ਵੱਡਾ ਸੰਘਰਸ਼ ਕਰਕੇ ਇਹ ਉਹ ਕਰਵਾਇਆ ਵਾਪਸ।
ਬੋਲੋ ਬਾਈ, ਆਪਣਾ ਮੈਸੇਜ ਆ।
ਥੋੜਾ ਠੀਕ ਕਰ।
ਇਹ ਐਕਚੁਅਲੀ ਇੱਕ ਕੇਸ ਹੈਗਾ ਸੀ ਕਿ ਜਿਹਦੇ 'ਚ ਮਾਨਯੋਗ ਕੋਰਟ ਵੱਲੋਂ ਕੋਈ ਇਨਹਾਂਸਮੈਂਟ ਦਾ ਆਰਡਰ ਪਾਸ ਹੋਇਆ ਹੋਇਆ। ਉਹਦੇ 'ਚ ਜਿਹੜੀ ਪੇਮੈਂਟ ਹੈ, ਉਹ ਯੂਨੀਟੈਕ ਕੰਪਨੀ ਹੈ ਜਿਹੜੀ, ਉਹਦੇ ਵੱਲੋਂ ਗਮਾਡਾ ਨੂੰ ਜਮ੍ਹਾਂ ਕਰਾਈ ਜਾਣੀ ਹੈ ਅਤੇ ਗਮਾਡਾ ਵੱਲੋਂ ਫਿਰ ਅੱਗੇ ਕਿਸਾਨਾਂ ਨੂੰ ਜਿਹੜੀ ਉਹ ਐਨਹਾਂਸਮੈਂਟ ਦੀ ਅਮਾਊਂਟ ਹੈ, ਉਹ ਦਿੱਤੀ ਜਾਣੀ ਹੈ। ਇਹ ਲਾਇਬਿਲਟੀ ਜਿਹੜੀ ਹੈਗੀ ਹੈ, ਯੂਨੀਟੈਕ ਦੀ ਹੈ। ਯੂਨੀਟੈਕ ਵੱਲੋਂ ਅਜੇ ਸਾਨੂੰ ਪੇਮੈਂਟ ਰਿਸੀਵ ਨਹੀਂ ਹੋਈ। ਜਦੋਂ ਵੀ ਹੋ ਗਈ ਤਾਂ ਅਸੀਂ ਉਹ ਨਾਲ ਦੀ ਨਾਲ ਹੈ ਜਿਹੜੀ ਕਿਸਾਨਾਂ ਨੂੰ ਉਹ ਡਿਸਟਰੀਬਿਊਟ ਕਰ ਦਾਂਗੇ।
ਕੁਝ ਪ੍ਰਾਪਰਟੀ ਅਟੈਚਮੈਂਟ ਦੀ ਵੀ ਗੱਲ ਸਾਹਮਣੇ ਆ ਰਹੀ ਹੈ ਜੀ, ਗਮਾਡਾ ਦਾ ਰੋਲ ਹੈ ਇਹਦੇ ਵਿੱਚ?
ਗਮਾਡਾ ਨੂੰ ਤਾਂ ਵੈਸੇ ਪਾਰਟੀ ਬਣਾਇਆ ਹੋਇਆ ਵੈਸੇ ਜਿਹੜੀ, ਕਿਉਂਕਿ ਗਮਾਡਾ ਨੇ ਐਕੁਜੀਸ਼ਨ ਕਰਕੇ ਦਿੱਤੀ ਸੀ। ਜਦੋਂ ਕ੍ਰਿਟੀਕਲ ਗੈਪ ਦੀ ਐਕੁਜੀਸ਼ਨ ਹੁੰਦੀ ਹੈ, ਉਹ ਗਮਾਡਾ ਕਰਕੇ ਦਿੰਦਾ ਅਤੇ ਗਮਾਡਾ ਜਿਹੜੀ ਕੰਸਰਨ ਕੰਪਨੀ ਹੁੰਦੀ ਹੈ, ਉਹ ਤੋਂ ਪੈਸੇ ਲੈ ਕੇ ਕਿਸਾਨਾਂ ਨੂੰ ਦਿੰਦਾ। ਅਸੀਂ ਹੁਣ ਉਹਨਾਂ ਨੂੰ ਯੂਨੀਟੈਕ ਕੰਪਨੀ ਵਾਲਿਆਂ ਨੂੰ ਬੁਲਾਇਆ ਅਤੇ ਇਹਨਾਂ ਦੀ ਜਿਹੜੀ ਪੇਮੈਂਟ ਆ, ਉਹ ਛੇਤੀ ਤੋਂ ਛੇਤੀ ਰਿਲੀਜ਼ ਕਰਾਉਣ ਲਈ ਅਜਿਹੇ ਉਪਰਾਲੇ ਕੀਤੇ ਜਾ ਰਹੇ।
ਠੀਕ ਹੈ ਸਰ, thank you.